ਜਦੋਂ ਮੈਂ 2014 ਚ ਸੰਗਰੂਰ ਤੋਂ ਐਮਪੀ ਸੀਟ ਵਾਸਤੇ ਲੜਿਆ ਤਾਂ ਮੈਂ ਪੋਸਟਰ ਲਾਤੇ ਆਪਣੇ ਆਮ ਆਦਮੀ ਪਾਰਟੀ ਵੱਲੋਂ। ਮਜ਼ਾਕ ਕਰਦੇ ਸੀ ਮੈਨੂੰ। ਸੁਖਦੇਵ ਸਿੰਘ ਢੀਂਡਸਾ ਸੀ ਉਸ ਵੇਲੇ ਖੜਾ ਮੇਰੇ ਵਿਰੁੱਧ, ਅਕਾਲੀ ਦਲ ਦਾ ਵੱਡਾ ਲੀਡਰ। ਉਹ ਕਹਿੰਦਾ ਇੱਕ ਸਟੇਜ ਤੇ, ਕਹਿੰਦਾ ਅੱਜ ਮੈਂ ਆਉਂਦਾ ਸੀ, ਇੱਕ ਕੰਧ ਤੇ ਭਗਵੰਤ ਮਾਨ ਦੀ ਫੋਟੋ ਵਾਲਾ ਪੋਸਟਰ ਲੱਗ ਕੇ ਦੇਖਿਆ, ਭਗਵੰਤ ਮਾਨ ਦੀ ਐ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਫਿਰ ਢੀਂਡਸਾ ਸਾਹਿਬ 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲਓ, ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰੀ ਉਮਰ। ਐ ਮਜ਼ਾਕ ਕਰਦੇ ਸੀ ਆਪਾਂ ਨੂੰ, ਰੋਂਦੇ ਨਾ ਹੁਣ। ਪਹਿਲਾਂ 14 ਚ ਬਾਪੂ, 19 ਚ ਪੁੱਤ, ਘਰੇ ਬਿਠਾਤੇ। ਪਬਲਿਕ ਨੇ ਬਿਠਾਏ ਨੇ, ਮੈਂ ਨਹੀਂ ਬਿਠਾਏ, ਪਬਲਿਕ ਨੇ। ਇਹਨਾਂ ਨੂੰ ਐ ਸੀ ਅਸੀਂ ਤਾਂ ਹਾਰਦੇ ਹੀ ਨਹੀਂ ਹੁੰਦੇ, ਜੇ ਹਾਰ ਜੀ ਅਸੀਂ ਰਾਜ ਸਭਾ ਚਲੇ ਜਾਂਦੇ ਹੁੰਦੇ ਆ, ਉਧਰ ਜਾਂਦੇ ਆ, ਫਿਰ ਉਧਰ ਦੀ ਚੋਰ ਮੋਰੀ ਬਣਾ ਰੱਖੀ ਉਧਰੋਂ ਦੀ। ਮੈਂ ਕਹਿੰਦਾ ਰਿਹਾ ਓਏ ਲੋਕ ਦੁਖੀ ਨੇ ਤੁਹਾਡੇ ਤੋਂ, ਓਏ ਮੈਂ ਜਾ ਕੇ ਆਉਣਾ ਲੋਕਾਂ 'ਚ ਰੋਜ਼, ਓਏ ਲੋਕ ਮੁੱਠੀਆਂ 'ਚ ਥੁੱਕੀ ਫਿਰਦੇ ਨੇ, ਬੱਦਲਬਾਈ ਠੀਕ ਨਹੀਂ ਹੈਗੀ, ਤੁਸੀਂ ਨਾ ਜਿੱਦ ਕਰੋ, ਲੋਕ ਹੋਰ ਸੋਚੀ ਫਿਰਦੇ ਨੇ, ਤੁਸੀਂ ਨਾ ਜੀ। ਕਹਿੰਦੇ ਭਗਵੰਤ ਮਾਨ ਨੂੰ ਤਾਂ ਸੁਣਨ ਆਉਂਦੇ ਨੇ, ਵੋਟਾਂ ਥੋੜੀ ਪਾਉਂਦੇ ਨੇ। ਤੇ ਜਦੋਂ 2.5-2.5 ਲੱਖ ਤੇ ਸਿੱਟੇ, ਕਹਿੰਦੇ ਹਾਂ ਯਾਰ ਵੋਟਾਂ ਹੀ ਪਾਉਂਦੇ ਨੇ। ਇਹਨੂੰ ਯਕੀਨ ਹੀ ਨਹੀਂ ਆਇਆ ਇਹਨਾਂ ਨੂੰ। ਹੁਣ ਵੀ ਇਸੇ ਕਰਕੇ ਲੜਦੇ ਮੇਰੇ ਨਾਲ, ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਕੋਈ ਇਸ ਗੱਲ ਤੇ ਨਹੀਂ ਕਿ ਅਸੀਂ ਹਾਰ ਗਏ ਜਾਂ, ਬਸ ਇਸ ਗੱਲ ਦਾ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਆਹ ਪੰਗਾ ਇਹਨਾਂ ਨੂੰ ਬਸ, ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਘਰਾਂ ਦੇ ਮੁੰਡੇ ਕਿਉਂ ਬਣ ਗਏ। ਤੁਹਾਡੇ ਚੋਂ ਵੀ ਹਜੇ ਬਣਨੇ ਆ, ਹੋਰ ਬਣਨੇ ਆ ਹਜੇ ਤਾਂ। ਆਮ ਆਦਮੀ ਪਾਰਟੀ ਹੈ, ਆਮ ਆਦਮੀਆਂ ਨੂੰ ਮੌਕਾ ਦਿੰਦੀ ਹੈ, ਜਿਹੜਾ ਮਿਹਨਤ ਕਰੂਗਾ ਆਜੋ ਅੱਗੇ। ਚੇਅਰਮੈਨ ਲਾਏ ਨੇ ਬਹੁਤ ਸਾਰੇ ਮੁੰਡੇ, ਹੁਣ ਨਵੇਂ ਯੰਗ ਮੁੰਡੇ, ਕਰੋ ਵੀ ਕੀ ਗੱਲ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਦੇ ਧੀਆਂ ਪੁੱਤ ਹੀ ਬਹਿ ਸਕਦੇ ਆ, ਇਹਨਾਂ ਦੇ ਰਿਸ਼ਤੇਦਾਰ ਹੀ ਬਹਿ ਸਕਦੇ ਆ ਬਸ। ਇਹ ਬਦਲਾਅ ਹੈ। ਹਸਪਤਾਲ ਬਣਾ ਲਾਂਗੇ, ਸਕੂਲ ਬਣਾ ਦਿਆਂਗੇ ਸ਼ਾਨਦਾਰ, ਬਿਜਲੀ, ਜਿੰਨੀਆਂ ਸਹੂਲਤਾਂ, ਸੜਕਾਂ ਸਭ ਮਿਲਣਗੀਆਂ। ਬਸ ਚੰਗੀ ਨੀਤ ਵਾਲੇ ਬੰਦੇ ਚੁਣਦੇ ਰਹੋ ਬਸ। ਇਦੋਂ ਪਹਿਲਾਂ ਵਾਲਿਆਂ ਦੀਆਂ ਨੀਤਾਂ ਮਾੜੀਆਂ ਸੀ। ਬੜਾ ਕੁਝ ਸਮਾਨ ਨਿਕਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਤੁਸੀਂ ਧਮਾਕੇ ਦੇਖੋਗੇ। ਵਾਹ, ਆਪਦੇ ਆਪ ਨੂੰ ਖਾਨਦਾਨੀ ਕਹਾਉਣ ਵਾਲੇ ਕਿਵੇਂ ਸਰਕਾਰਾਂ ਦੀਆਂ ਪਾਵਰਾਂ ਵਰਤ ਕੇ ਆਪ ਸਹੂਲਤਾਂ ਘਰ ਵਾਸਤੇ ਲਈਆਂ ਹੋਈਆਂ ਨੇ, ਪੰਜਾਬ ਦੇ ਕਿਸੇ ਘਰ ਵਾਸਤੇ ਨਹੀਂ, ਆਪਦੇ ਘਰਾਂ ਵਾਸਤੇ, ਆਪਦੇ ਬਿਜ਼ਨਸਾਂ ਵਾਸਤੇ ਸਹੂਲਤਾਂ ਸਰਕਾਰ ਤੋਂ।
ਸਮਾਨ ਕੱਢ ਰਹੇ ਹਾਂ, 2-4 ਦਿਨਾਂ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਕੀ ਕੀ ਹੋਇਆ। ਇਹਨਾਂ ਨੇ ਨਿੰਦਣਾ ਹੀ ਨਿੰਦਣਾ ਮੈਨੂੰ। ਜਦੋਂ ਸਾਰੇ ਐਮਐਲਏ ਦੀਆਂ ਪੈਨਸ਼ਨਾਂ, 6-6 ਪੈਨਸ਼ਨਾਂ ਕਈ ਲੈਂਦੇ ਸੀ, 6 ਪੈਨਸ਼ਨਾਂ। ਜਦੋਂ ਐਮਐਲਏ ਬਣ ਜੇ ਨਾ ਇੱਕ ਪਹਿਲੀ ਵਾਰ, 75,000 ਰੁਪਈਆ ਉਹਦੀ, ਮਤਲਬ ਪਹਿਲਾਂ ਤਾਂ ਤਨਖਾਹ ਹੈ ਉਹਦੀ, ਜੇ ਉਹ ਇੱਕ ਵਾਰ ਬਣ ਕੇ ਦੁਬਾਰਾ ਨਹੀਂ ਬਣਿਆ, 75,000 ਰੁਪਈਆ ਉਹਦੀ ਪੈਨਸ਼ਨ ਹੈ ਸਾਰੀ ਉਮਰ ਦੀ। ਜੇ ਉਹ ਦੋ ਵਾਰੀ ਐਮਐਲਏ ਬਣ ਗਿਆ, ਫਿਰ ਉਹਦੀ ਤਨਖਾਹ ਮਿਲੀ ਜਾਊਗੀ। ਫਰਜ਼ ਕਰ ਲਓ ਉਹ ਪੰਜ ਵਾਰੀ ਐਮਐਲਏ ਬਣ ਗਿਆ ਤੇ ਛੇਵੀਂ ਵਾਰੀ ਜਾਂ ਹਾਰ ਗਿਆ ਜਾਂ ਉਹਦੀ ਪਾਰਟੀ ਨੇ ਟਿਕਟ ਨਹੀਂ ਦਿੱਤੀ, ਤਾਂ ਪਤਾ ਉਹਨੂੰ ਕਿੰਨੇ ਪੈਸੇ ਮਿਲਦੇ ਪੰਜ ਵਾਰ ਵਾਲੇ ਨੂੰ? 2.75 ਲੱਖ। ਬਾਦਲ ਸਾਹਿਬ 8 ਵਾਰੀ ਜਿੱਤੇ, ਐਤਕੀ ਹਾਰ ਗਏ। ਤੁਹਾਨੂੰ ਪਤਾ ਉਹਨਾਂ ਦੀ ਪੈਨਸ਼ਨ ਕਿੰਨੀ ਬਣਦੀ ਹੈ? 4.75 ਲੱਖ। ਕਈਆਂ ਨੂੰ ਤਾਂ ਹਾਰ ਕੇ ਫਾਇਦਾ ਸੀ ਵੀ ਵੱਧ ਮਿਲਣਗੇ। 4.75 ਲੱਖ ਪੈਨਸ਼ਨ ਯਾਰ, ਹਰ ਵਾਰ ਦੀ ਪੈਨਸ਼ਨ ਅਲੱਗ। ਲੋਕ ਤਨਖਾਹ ਨੂੰ ਤਰਸ ਜਾਂਦੇ, ਲੋਕ ਬੁਢਾਪਾ ਪੈਨਸ਼ਨ ਨੂੰ ਤਰਸ ਜਾਂਦੇ ਆ। ਆਉਣ ਸਾਰ ਮੈਂ ਤਾਂ ਆ ਕੇ ਸਿੱਧਾ ਕਹਿਤਾ, ਇੱਕ ਮਿਲੂਗੀ, ਲੈਣੀ ਹੈ ਲਓ, ਨਹੀਂ ਮੈਂ ਇਹਦੇ ਵੀ ਕਾਟਾ ਮਾਰ ਦੂੰ। ਕਹਿੰਦੇ ਚੱਲ ਇਹ ਨਾ, ਇੱਕ ਤਾਂ ਰੱਖ ਲੈ, ਇੱਕ ਤਾਂ ਰੱਖ ਲੈ। ਮੈਂ ਕਿਹਾ ਊਂ ਤਾਂ ਹੱਥ ਬੰਨ੍ਹ ਕੇ ਜਾਂਦੇ ਹੋ ਲੋਕਾਂ 'ਚ, ਸੇਵਾ ਦਾ ਮੌਕਾ ਦਿਓ ਜੀ, ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ। ਸੇਵਾ ਦੀ ਪੈਨਸ਼ਨ ਮਿਲੀ ਕਦੇ? ਊਂ ਤਾਂ ਕਹਿੰਦੇ ਰਾਜ ਨਹੀਂ ਸੇਵਾ, ਊਂ 5-5 ਲੱਖ ਪੈਨਸ਼ਨ ਲੈਣੀਆਂ ਨੇ। ਆਉਣ ਸਾਰ ਕੀਤਾ ਕੰਮ। ਉਦੋਂ ਬਾਅਦ ਇਹਨਾਂ ਨੂੰ ਐ ਲੱਗਿਆ ਵੀ ਇਹ ਤਾਂ ਆਰਾ ਧਰ ਲਿਆ ਨੇ ਤਾਂ ਹੁਣ। ਮੈਂ ਕਿਹਾ ਆ ਜਾਓ ਫਿਰ। ਹੁਣ ਤੱਕ ਅਸੀਂ 11,000 ਏਕੜ ਦੇ ਲਗਭਗ ਜ਼ਮੀਨ ਜਿਹੜੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਜਾਂ ਪੋਲੀਟੀਕਲ ਲੀਡਰਾਂ ਦੇ ਕੋਈ ਖਾਸ ਬੰਦਿਆਂ ਤੋਂ ਜਾਂ ਲੀਡਰਾਂ ਤੋਂ ਜਿਹੜੀ ਸ਼ਾਮਲਾਟ ਜ਼ਮੀਨ ਛਡਵਾ ਚੁੱਕੇ ਹਾਂ, 11,000 ਏਕੜ ਦੱਬ ਰੱਖੀ। ਸੋ ਅੱਜ ਹਸਪਤਾਲ ਦਾ ਉਦਘਾਟਨ ਕੀਤਾ, 45 ਬਣਾਉਣੇ ਨੇ, 37 ਮੈਂ ਬਸ ਅਗਲੇ ਆਉਣ ਵਾਲੇ ਦਿਨਾਂ 'ਚ ਹੋਰ ਕਰ ਦਿਆਂਗੇ ਪੂਰੇ। ਬਜਟ ਆਊਗਾ, ਬਜਟ ਦੇ ਵਿੱਚ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਤੇ ਕੋਈ ਭਾਰ ਨਾ ਪਵੇ। ਟੈਕਸ ਜਿੰਨਾ ਤੁਸੀਂ ਦੇ ਹੀ ਜਾਂਦੇ ਹੋ, ਜੇ ਇਹੀ ਟੈਕਸ ਤੁਹਾਨੂੰ ਵਾਪਸ ਮਿਲਣ ਲੱਗ ਜਾਏ, ਉਹ ਵੀ ਬਹੁਤ ਹੈ। ਜਿੰਨਾ ਟੈਕਸ ਤੁਸੀਂ ਦਿੰਦੇ ਹੋ, ਬਸ ਉਹ ਸਹੀ ਤਰੀਕੇ ਨਾਲ ਪਹੁੰਚ ਜੇ, ਪਹੁੰਚ ਕੇ ਲੱਗ ਜੇ ਪਬਲਿਕ ਤੇ। ਐਮਪੀ ਸਾਹਿਬ ਸਾਡੇ, ਉਹਨਾਂ ਦਾ 5 ਕਰੋੜ ਰੁਪਈਆ ਇੱਕ ਸਾਲ ਦਾ ਬਣਦਾ ਹੈ। ਸਾਡੇ ਰਾਜ ਸਭਾ ਦੇ ਐਮਪੀ ਨੇ, ਉਹਨਾਂ ਦਾ 5-5 ਕਰੋੜ ਰੁਪਏ ਇੱਕ ਸਾਲ ਦਾ ਹੈ। ਉਹ ਤਾਂ ਸਾਰੇ ਪੰਜਾਬ 'ਚ ਦੇ ਸਕਦੇ ਨੇ। ਜਿਹੜਾ ਐਮਪੀ ਹੈ ਲੋਕ ਸਭਾ ਦਾ, ਉਹ ਤਾਂ ਆਪਦੇ ਹਲਕੇ 'ਚ ਦੇ ਸਕਦਾ, ਪਰ ਜਿਹੜਾ ਰਾਜ ਸਭਾ, ਉਹ ਸਾਰੇ ਪੰਜਾਬ 'ਚ ਦੇ ਸਕਦਾ। ਸੋ ਅਸੀਂ ਕੋਈ ਐਸੀ ਚੀਜ਼ ਨਹੀਂ ਛੱਡਣੀ ਕਿ ਪੈਸੇ ਕਰਕੇ ਆ ਚੀਜ਼ ਰਹਿ ਗਈ ਤੇ ਲੋਕਾਂ ਨੂੰ ਸਹੂਲਤ ਨਹੀਂ ਮਿਲੀ।
ਇੱਥੇ ਟ੍ਰੈਫਿਕ ਦੀ ਸਮੱਸਿਆ ਹੈ, ਕਿਉਂਕਿ ਇਤਿਹਾਸਕ ਸ਼ਹਿਰ ਹੈ। ਵੀਰਵਾਰ ਨੂੰ ਮੇਲੇ ਲੱਗਦੇ ਆ ਫਕੀਰਾਂ ਦੇ, ਐਤਵਾਰ ਨੂੰ ਬਹੁਤ ਰਸ਼ ਹੁੰਦਾ ਹੈ, ਲੱਖ ਦੇ ਕਰੀਬ ਬੰਦਾ ਹੁੰਦਾ, ਮੈਨੂੰ ਦੱਸਿਆ ਮੈਡਮ MLA ਸਾਹਿਬਾਂ ਨੇ। ਉਹ ਟ੍ਰੈਫਿਕ ਵਾਸਤੇ ਵੀ ਅਸੀਂ ਟ੍ਰੈਫਿਕ ਪੁਲਿਸ ਖਾਸ ਤੌਰ ਤੇ ਨਾਲ ਉਹਨਾਂ ਨੂੰ ਵਾਹਨ, ਅੱਜ ਵੀ 410 ਸਕੋਰਪੀਓ ਗੱਡੀਆਂ ਤੇ ਦੂਜੀਆਂ ਵੱਡੀਆਂ ਗੱਡੀਆਂ ਫਿਲੌਰ ਦੀ ਅਕੈਡਮੀ 'ਚ ਪੰਜਾਬ ਪੁਲਿਸ ਨੂੰ ਦੇ ਕੇ ਆਏ, ਨਵੀਆਂ SHO ਨੂੰ ਮਿਲਣਗੀਆਂ। ਉਹ ਜਿਹੜੀਆਂ ਗੱਡੀਆਂ ਮਿਲਣਗੀਆਂ, ਜਦੋਂ ਮੈਨੂੰ ਕਹਿੰਦੇ ਜੀ 410 ਗੱਡੀਆਂ ਨੇ, ਮੈਂ ਕਿਹਨੂੰ ਦੇਣੀਆਂ? ਕਹਿੰਦੇ ਪੁਲਿਸ ਨੂੰ। ਮੈਂ ਪੁਲਿਸ ਦੇ ਵਿੱਚੋਂ ਦੱਸੋ ਕਿਹਨੂੰ ਦੇਣੀਆਂ ਨੇ? ਮੈਂ ਕਿਹਾ SHO ਨੂੰ ਦਿਓ ਨਵੀਂ ਗੱਡੀ, ਕਿਉਂਕਿ ਭਜਾਉਣੀ ਤਾਂ ਉਹਨੂੰ ਪੈਂਦੀ ਹੈ ਨਾ ਕਿਸੇ ਨਾ ਕਿਸੇ ਦੇ ਮਗਰ। ਕੋਈ ਸਮਗਲਰ ਆ ਗਿਆ, ਕੋਈ ਗੋਲੀ ਚਲਾ ਕੇ ਭੱਜ ਗਿਆ, ਕੋਈ ਚੈਨੀ ਖੋਹ ਕੇ ਭੱਜ ਗਿਆ, ਗੱਡੀ ਤਾਂ ਉਹਨੂੰ ਭਜਾਉਣੀ ਪਊ ਨਾ SHO ਨੂੰ। ਇਹ ਕੀ ਕਰਦੇ ਸੀ, ਗੱਡੀ ਪਹਿਲਾਂ ਤਾਂ SP ਨੂੰ ਦੇ ਦਿੰਦੇ ਸੀ, ਉਹ ਖਚਰਾ ਜੀ ਖਚਰਾ ਜੀ ਕਰਕੇ DSP ਨੂੰ ਫੜਾ ਦਿੰਦਾ ਸੀ, ਉਹ ਹੋਰ ਰੱਚੜ ਜੀ ਕਰਕੇ ਅੱਗੇ ਥੱਲੇ ਹੋਰ ਥੋੜੇ ਅਫਸਰ ਨੂੰ। ਜਦੋਂ ਤੱਕ SHO ਕੋਲ ਗੱਡੀ ਪਹੁੰਚਦੀ ਸੀ, ਚਾਰ ਬੰਦੇ ਧੱਕਾ ਲਾਉਂਦੇ ਸੀ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਉਹ ਪਤਾ ਹੀ ਨਹੀਂ ਲੱਗਦਾ ਸੀ ਕੀ ਹੈ। ਉਹ ਮੈਂ ਕਿਹਾ ਗੱਡੀਆਂ ਨਵੀਆਂ ਇੱਧਰੋਂ ਤਾਹਾਂ ਨੂੰ ਦੇਣੀਆਂ ਸ਼ੁਰੂ ਕਰੋ। ਉਹਨਾਂ ਨੇ ਆਪਦੇ ਆਪਦੀਆਂ ਮੈਂ ਸਮੂਹ ਵਾਸਤੇ ਰੱਖੇ ਹੁੰਦੀਆਂ ਸੀ ਗੱਡੀਆਂ ਵੱਡੇ ਅਫਸਰਾਂ ਨੇ, ਕੋਈ ਜਵਾਕਾਂ ਨੂੰ ਛੱਡਣ ਵਾਸਤੇ ਰੱਖੀ ਹੈ ਗੱਡੀ। ਉਹ ਮੈਂ ਕਿਹਾ ਇਹ ਕੰਮ ਬੰਦ ਕਰੋ, ਥੱਲੇ ਦਿਓ ਜਿੱਥੇ ਪੁਲਿਸ ਨੂੰ ਚਾਹੀਦੀਆਂ। ਅੱਜ 410 ਗੱਡੀਆਂ ਜਿਹੜੀਆਂ ਦੇ ਕੇ ਆਏ, ਤਾਂ ਕਿ ਤੁਹਾਡੀ ਜਾਨ ਮਾਲ ਦੀ ਰਾਖੀ ਕਰ ਸਕੀਏ, ਤੁਹਾਨੂੰ ਸੁਖੀ ਜੀਵਨ ਬਤੀਤ ਕਰਨ ਦਾ ਮੌਕਾ ਮਿਲੇ। ਸਰਕਾਰਾਂ ਦਾ ਇਹੀ ਕੰਮ ਹੁੰਦਾ, ਹੋਰ ਕੀ ਹੁੰਦਾ? ਸਰਕਾਰਾਂ ਦਾ ਕੰਮ ਲੁੱਟਣਾ ਥੋੜ੍ਹੀ ਹੁੰਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ, ਲਿਆਓ ਵੀ ਇੱਧਰਲੇ ਪਾਸੇ ਵੀ ਲਿਆਓ ਵੀ ਇੱਧਰਲੇ ਪਾਸੇ ਵੀ ਲਿਆਓ ਵੀ, ਗੱਲ ਨਹੀਂ ਬਾਤ ਨਹੀਂ ਯਾਰ। ਇਹ ਤੋਂ ਪਹਿਲਾਂ ਇੱਦਾਂ ਹੀ ਕਰਦੇ ਰਹੇ ਆ। ਉਹ ਕੈਪਟਨ ਸਾਹਿਬ ਨੇ ਕੁੰਡਾ ਹੀ ਨਹੀਂ ਖੋਲ੍ਹਿਆ, ਉਹਨਾਂ ਨੇ ਮਹਿਲ ਦਾ ਕੁੰਡਾ ਹੀ ਨਹੀਂ ਖੋਲ੍ਹਿਆ 5 ਸਾਲ। ਆਮ ਬੰਦਿਆਂ ਵਾਸਤੇ ਤੱਕ ਛੱਡੋ, ਆਪਦੇ MLA ਵਾਸਤੇ ਨਹੀਂ ਖੋਲ੍ਹਿਆ ਕੁੰਡਾ, ਮਹਿਲ ਦਾ ਅੰਦਰੋਂ ਕੁੰਡਾ ਲਾ ਲਿਆ, ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ। 2022 ਚ ਲੋਕਾਂ ਨੇ ਉਸੇ ਮਹਿਲ ਦਾ ਕੁੰਡਾ ਬਾਹਰੋਂ ਲਾਤਾ। ਜਦੋਂ ਕਹਿੰਦੇ ਲੋਕਾਂ ਕੋਲੇ ਜਾਣਾ ਚੱਲੀਏ, ਜਦੋਂ ਕੁੰਡਾ ਖੋਲ੍ਹਣ ਲੱਗੇ ਕਹਿੰਦੇ ਬਾਹਰੋਂ ਬੰਦ ਹੈ, ਕੌਣ ਕਰਕੇ? ਕਹਿੰਦੇ ਲੋਕ ਕਰ ਗਏ। ਤਾਂ ਹੁਣ ਜੇ ਤੁਸੀਂ ਲੋਕਾਂ ਕੋਲ ਨਹੀਂ ਜਾਓਗੇ, ਲੋਕ ਤੁਹਾਡੇ ਕੋਲ ਕਿਉਂ ਆਉਣਗੇ? ਵੀ ਠੇਕਾ ਲਿਆ ਤੁਹਾਡਾ, ਰਜਿਸਟਰੀ ਕਰਾਈ ਹੈ। ਸੋ ਇਸ ਕਰਕੇ ਮੈਂ ਤਾਂ ਇਸ ਗੱਲ ਦਾ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਕਰਦਾ ਸੀ, ਸਿਸਟਮ ਤੇ ਸਟਾਇਰ ਕਰਦਾ ਸੀ ਕਿ ਆਪਣਾ ਸਿਸਟਮ ਜਿਹੜਾ ਠੀਕ ਹੋਣਾ ਚਾਹੀਦਾ। ਸਿਸਟਮ ਠੀਕ ਹੋ ਗਿਆ, ਸਾਰਾ ਕੁਝ ਠੀਕ ਹੋ ਜਾਊਗਾ। ਤੁਹਾਡਾ ਇਲਾਕਾ NRI ਇਲਾਕਾ ਹੈ ਜ਼ਿਆਦਾਤਰ, ਬਹੁਤ ਸਾਰੇ ਲੋਕ ਬਾਹਰ ਮੈਨੂੰ ਮਿਲਦੇ ਵੀ ਨੇ, ਦੋਸਤ ਵੀ ਨੇ, ਬਹੁਤ ਇਲਾਕਾ ਤੁਹਾਡਾ ਬਾਹਰ ਗਿਆ। ਤੁਸੀਂ ਪੁੱਛ ਲਿਓ ਜਾ ਕੇ ਉੱਥੇ ਕਿਉਂ ਜਾਂਦੇ ਆਪਾਂ, ਕਿਉਂਕਿ ਸਿਸਟਮ ਹੈ ਉਹਨਾਂ ਕੋਲੇ। ਉਹ ਉੱਥੇ ਜਿਹੜਾ ਅਮੀਰ ਹੈ ਉਹਨੂੰ ਵੀ ਰੋਟੀ ਮਿਲਦੀ ਹੈ, ਜਿਹੜਾ ਗਰੀਬ ਹੈ ਉਹਨੂੰ ਵੀ ਉਹਦੇ ਬਰਾਬਰ ਦੀ ਰੋਟੀ ਮਿਲਦੀ ਹੈ। ਉੱਥੇ ਕੰਮ ਕਰਨਾ ਪੈਂਦਾ ਸਭ ਨੂੰ। ਜਦੋਂ ਮਰਜ਼ੀ ਤੁਸੀਂ ਫੋਨ ਕਰ ਲਿਓ, ਕਿੱਥੇ ਹੋ? ਕੰਮ ਤੇ ਆ। ਕਿੱਥੇ ਹੋ? ਕੰਮ ਤੋਂ ਆ ਰਹੇ ਹਾਂ। ਹੁਣ ਕਿੱਥੇ ਹੋ? ਕੰਮ ਤੇ ਜਾ ਰਹੇ ਹਾਂ।
ਸੋ ਇੱਥੇ ਆਪਣੇ ਕੀ ਕਰਤਾ ਸੀ ਹਾਲਾਤ, ਇਹਨਾਂ ਨੇ ਨੌਜਵਾਨਾਂ ਨੂੰ ਮੰਜ਼ਿਲ ਲੈਸ, ਏਮਲੈਸ ਬਣਾਤਾ ਸੀ, ਕੋਈ ਮੰਜ਼ਿਲ ਨਹੀਂ। ਮਤਲਬ ਨੌਜਵਾਨ ਮੁੰਡੇ ਵਧੀਆ ਪੱਗ ਪੁੱਗ ਬੰਨ੍ਹ ਕੇ ਜਾ ਜੇ ਵਧੀਆ ਜੈਲ ਜੁਲ ਲਾ ਲਈ, ਉਹ ਤੋਂ ਬਾਅਦ ਗੱਡੀ ਵੀ ਸਟਾਰਟ ਕਰ ਲਈ, ਗੱਡੀ ਸਟਾਰਟ ਕਰਕੇ ਬੈਕ ਗੇਅਰ ਪਾ ਲਿਆ ਘਰੋਂ, ਬੈਕ ਗੇਅਰ ਪਾ ਕੇ ਕਲੱਚ ਛੱਡਤਾ, ਗੱਡੀ ਬੈਕ ਹੋਣ ਲੱਗੀ, ਉਦੋਂ ਤੱਕ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿੱਥੇ ਹੈ। ਫਿਰ ਫੋਨ ਕਰਦੇ ਸੀ, ਗੁਰਮੇਲ ਕਿੱਥੇ ਆ? ਇੱਧਰ ਇੱਧਰ ਹੀ ਬੈਠਾ, ਚੱਲ ਮੈਂ ਆਇਆ ਨਾ ਤੇਰੇ ਕਰੀ ਇੱਧਰ। ਉਹ ਆ ਗਿਆ, ਤੂੰ ਕਿੱਥੇ ਹੈ? ਚੱਲੀਏ ਭੂਆ ਦੇ ਮੁੰਡੇ ਦਾ ਵਿਆਹ ਹੈ। ਕਿੱਥੇ? ਕਾਰਡ ਦੇਣ ਜਾਣਾ ਹੈ ਉਧਰ ਸੁਲਤਾਨਪੁਰ ਲੋਧੀ ਕਨੀ, ਚੱਲ ਚੱਲੀਏ, ਚੱਲੋ ਚਲੋ। ਸੂਰਜ ਛਪਾਉਂਦੇ ਫਿਰਦੇ ਰਹਿੰਦੇ ਸੀ ਬਸ। ਹੁਣ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹਾਂ। ਕੱਲ ਪਰਸੋਂ ਤੁਸੀਂ ਦੇਖਿਆ ਹੋਣਾ ਸਮਾਗਮ, ਪਰਸੋਂ 457 ਜਿਹੜੀ ਨੌਕਰੀ ਦਿੱਤੀ, ਉਹ ਤੋਂ ਬਾਅਦ 40,000 ਤੋਂ ਵੱਧ ਸਰਕਾਰੀ ਨੌਕਰੀਆਂ ਹੋ ਗਈਆਂ ਜੀ, 40,000। ਕੋਈ ਪਟਵਾਰੀ ਲੱਗ ਗਿਆ, ਕੋਈ ਐਸਡੀਓ ਲੱਗ ਗਿਆ, ਕੋਈ ਪੁਲਿਸ ਦੇ ਵਿੱਚ ਇੰਸਪੈਕਟਰ, ਮੁੰਡੇ ਕੁੜੀਆਂ ਸਭ ਨੂੰ ਨੌਕਰੀ ਮਿਲ ਰਹੀ ਹੈ। ਔਰ ਨੌਕਰੀ ਮਿਲ ਰਹੀ ਹੈ ਸਿਰਫ ਨੰਬਰਾਂ ਤੇ ਆਧਾਰਿਤ, ਕੋਈ ਸਿਫਾਰਿਸ਼ ਨਹੀਂ। ਇੱਕ ਬੰਦਾ ਖੜਾ ਹੋ ਕੇ ਕਹਦੇ ਪੰਜਾਬ ਚੋਂ ਕਿ ਆਹ ਨੌਕਰੀ ਲੈਣ ਲਈ ਮੈਨੂੰ 1 ਰੁਪਿਆ ਦੇਣਾ ਪੈ ਗਿਆ ਜਾਂ ਮੈਨੂੰ ਸਿਫਾਰਿਸ਼ ਲਵਾਉਣੀ ਪੈ ਗਈ, ਨੋ। ਜਾਂ ਕੋਈ ਇਹੋ ਜਿਹਾ ਮੁੰਡਾ ਕੁੜੀ ਹੋ ਜੇ ਕਿ 700 ਨੰਬਰਾਂ ਦਾ ਪੇਪਰ ਸੀ, ਮੇਰੇ 680 ਆਏ ਸੀ, 550 ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦਾ ਕਿਸੇ ਮੰਤਰੀ ਨਾਲ ਜਾਂ ਐਮਐਲਏ ਨਾਲ ਪਿਆਰ ਸੀ ਉਹਦੇ ਬਾਪੂ ਦਾ, ਤੇ ਉਹ ਲਵਾ ਗਿਆ ਸਿਫਾਰਿਸ਼ ਨਾਲ। ਨੋ, ਐਦਾਂ ਨਹੀਂ ਹੋਊਗਾ। ਭਾਵੇਂ ਇੱਕ ਘਰ 'ਚ ਤਿੰਨ ਕਰ ਲਓ, ਇੱਕ ਘਰ 'ਚ ਦੋ ਦੋ ਵੀ ਨੌਕਰੀਆਂ ਮਿਲੀਆਂ ਨੇ, ਦੋਨੇ ਭੈਣ ਭਾਈਆਂ ਨੇ ਪੜ੍ਹਾਈ ਕੀਤੀ, ਦੋਨਾਂ ਦਾ ਨਾਮ ਆ ਗਿਆ, ਮੈਰਿਜ ਦੋ ਦੇ ਦੇਣੇ।